ਹੋਰ ਸੁਖਵਿੰਦਰ ਸਿੰਘ, ਕੀ ਹਾਲ ਚਾਲ ਏ?
ਵਧੀਆ ਵਧੀਆ, ਕੀ ਹਾਲ ਗੁਰਵਿੰਦਰ?
ਬਸ ਵਧੀਆ ਵਧੀਆ ਵੀਰ, ਤੂੰ ਸੁਣਾ। ਕੀ ਗੱਲ ਆ ਵੀ ਬਣਿਆ ਮਿਸਤਰੀ ਅੱਜ?
ਆ ਵੇਖ ਲੈ ਤੇਰੇ ਸਾਹਮਣੇ ਜੱਟਾ, ਆ ਜਿਹੜੀ ਕੰਧ ਨਾ, ਇਹ ਆਇਆ ਤੈਨੂੰ ਮੈਂ ਵਿਖਾਉਣਾ।
ਅੱਛਾ।
ਆ ਬੀਮ ਤਿੱਕਰ।
ਅੱਛਾ।
ਆ ਸਾਰੀ ਕੰਧ ਥੱਲੋਂ ਨੀ ਸਾਰੀ ਉਹ ਉਹ ਹੁਣ ਵਿਖਾ।
ਅੱਛਾ।
ਉਹ ਬੀਮ ਜਿੰਨੇ ਭਰੇ, ਆ ਸਾਰੀ ਕੰਧ ਆਪਾਂ ਆਪ ਕੀਤੀ।
ਅੱਛਾ। ਅੱਛਾ।
ਬੀਮ ਸਣੇ ਥੱਲੋਂ ਨੀ ਚੱਕਿਆ ਸਾਰੇ ਬੀਮ।
ਅੱਛਾ, ਕੀ ਗੱਲ ਮਿਸਤਰੀ ਕਿਉਂ ਨਹੀਂ ਲਾਇਆ?
ਤੇ ਮਿਸਤਰੀ ਯਾਰ, ਮਿਸਤਰੀ ਵੀ ਲੱਗਾ ਸੀ।
ਅੱਛਾ।
ਮਿਸਤਰੀ ਥੋੜਾ ਜਿਹਾ ਆਪਣੇ ਮਿਸਤਰੀ ਨਾਲ ਥੋੜੇ ਸ਼ਾਰਟ ਨੇ, ਘੱਟ ਮਿਲਦੇ ਨੇ।
ਅੱਛਾ।
ਤੇ ਮਿਸਤਰੀ ਵੀ ਲਾਵਾਂਗੇ ਆਪਾਂ।
ਅੱਛਾ।
ਆ ਮੇਰਾ ਇਰਾਦਾ ਵੀ ਆ ਹੁਣ ਆ ਚੱਕ ਕੇ ਕੰਧ ਤੇ ਆ ਬੀਮ ਭਰ ਦਿੰਨੇ ਆਵੇ।
ਅੱਛਾ।
ਇੱਥੋਂ ਆ ਵੱਡਾ ਬੀਮ ਭਰਿਆ ਗਿਆ।
ਅੱਛਾ। ਅੱਛਾ।
ਤੇ ਜਿਹੜਾ ਮਾੜਾ ਮੋਟਾ ਤਾਂ ਸਿਸਟਮ ਏ।
ਅੱਛਾ।
ਤੇ ਵੈਸੇ ਤਾਂ ਆਪਾਂ ਨੂੰ ਹੈਗੀ ਪੂਰੀ ਜਾਣਕਾਰੀ, ਸਿੱਖਿਆ ਹੈ, ਤੇ ਬਾਕੀ ਫਿਰ ਵੀ ਮਿਸਤਰੀ ਮਿਸਤਰੀ ਹੁੰਦੇ ਨੇ ਹਨਾ।
ਅੱਛਾ। ਹਾਂ, ਮਿਸਤਰੀ ਮਿਸਤਰੀ ਹੁੰਦੇ ਆ।
ਤੇ ਬਾਕੀ ਆਵੇ ਆ ਕੀ ਕੀਤਾ ਆਪਾਂ ਹੁਣ ਤਾਂ ਇਹਦੋਂ ਤਾਂ ਕੰਧ ਜਿਹੜੀ ਏ, ਉਹ ਆਖਾਂਗੇ ਮਿਸਤਰੀਆਂ ਨੂੰ ਕਰ ਦੇਗਾ ਵਿੱਚ।
ਅੱਛਾ। ਅੱਛਾ। ਤੇ ਟੋਟਲੀ ਕੰਧ ਵੀ ਆਪਾਂ ਦੂਜੇ ਪਾਸੇ ਹੀ ਕੰਧ ਆਪਾਂ ਹੀ ਕੀਤੀ ਆ ਸਾਰੇ?
ਉਹ ਨਹੀਂ, ਉਹ ਮਿਸਤਰੀ ਕੀਤੀ ਥੱਲੇ ਜਿਹੜੀ ਨੀ ਆਪਾਂ ਭਰੀ ਬੁਰਜੀ ਤੋਂ ਥੱਲੇ ਥੱਲੇ।
ਅੱਛਾ ਅੱਛਾ। ਅੱਛਾ ਅੱਛਾ।
ਤੈਨੂੰ ਵਿਖਾਉਣਾ, ਚੱਲ।
ਅੱਛਾ, ਆ ਤਾਂ ਫਰਸ਼ ਵਗੈਰਾ ਵੀ ਆਪ ਹੀ ਪਾਇਆ?
ਹਾਂ, ਆ ਆ ਫਰਸ਼ ਤੇ ਥੱਲੇ ਆਪਾਂ ਪਹਿਲੋਂ ਪਾ ਦਿੱਤੀ ਨਾ ਰੋੜੀ।
ਅੱਛਾ। ਅੱਛਾ।
ਰੋੜੀ ਪਾ ਕੇ ਤੇ ਆ ਥੱਲੇ ਦੂਜਾ ਉੱਤੇ ਪਲਸਤਰ ਮਿਸਤਰੀ ਤੋਂ ਪਵਾ ਲਿਆ।
ਅੱਛਾ।
ਠੀਕ ਹੈ, ਤੇ ਘਰੇ ਸੌ ਖੁਰਲੀਆਂ ਆਪਾਂ ਬਣਾਈਆਂ, ਇੱਥੇ ਖੁਰਲੀਆਂ ਬਣਾ ਕੇ।
ਅੱਛਾ। ਅੱਛਾ।
ਹਾਂ, ਆਹ ਇੱਟਾਂ ਲਿਆਂਦੀਆਂ ਪਈਆਂ ਨਵੀਆਂ।
ਕੀ ਗੱਲ ਟਾਈਲਾਂ ਕਿਉਂ ਨਹੀਂ ਪਾਈਆਂ ਤੇ ਕਾਨਿਆਂ ਦੀ ਕੀ ਗੱਲ ਛੱਤ ਦਾ ਛੂਤ ਦਾ?
ਯਾਰ ਮੈਂ ਕਿਹਾ ਕਾਨਣਾ ਦੇ ਛੱਤ ਠੰਡੀ ਰਹਿੰਦੀ ਏ।
ਅੱਛਾ, ਗਰਮੀ ਦੇ ਵਿੱਚ।
ਹਾਂ, ਗਰਮੀ ਦੇ ਵਿੱਚ।
ਅੱਛਾ।
ਤੇ ਬਾਲੇ ਸੰਘਣੇ ਕਰਕੇ ਤੇ ਆਪਾਂ ਕਾਨੇ ਦੇ ਤੇ ਪਾ।
ਅੱਛਾ ਅੱਛਾ।
ਤੇ ਪਹਿਲੋਂ ਮੇਰਾ ਇਰਾਦਾ ਸੀ ਬਾਂਸ ਪਾਉਣ ਦਾ।
ਅੱਛਾ।
ਬਾਂਸ ਨਾ ਬੜਾ ਜ਼ਿਆਦਾ ਏ, ਥੋੜਾ ਲੰਬਾਈ ਏ ਤੇ ਬਹਿੰਦੇ ਨੇ ਉਹਦੇ ਅੱਗੇ।
ਅੱਛਾ। ਅੱਛਾ।
ਉਹ ਬਾਂਸ ਮੇਰਾ ਵਿਖਾ, ਉਹ ਨਾ ਬਹਿ ਗਏ ਨੇ।
ਅੱਛਾ।
ਵਿਰਲੇ ਬਾਂਸ ਪਾਉਣ ਦੇ ਕਾਰਨ ਹੋਵੇ ਫਿਰ ਮੈਂ ਵਿੱਚ ਪੈਪ ਲੈ ਕੇ ਪਾ ਦਿੱਤੀ।
ਅੱਛਾ। ਅੱਛਾ। ਅੱਛਾ ਅੱਛਾ।
ਜੇ ਗਾਡਰ ਹੁੰਦਾ ਤੇ ਫਿਰ ਕੀ ਚੱਕਰ ਸੀ। ਬਾਂਸ ਆਪਾਂ ਉਧਰ ਮੈਂ ਕਿਹਾ ਬਾਲੇ ਮੇਰੇ ਕੋ ਵਾਧੂ ਪੈ ਗਿਆ, ਉਹ ਬਾਲਿਆਂ ਦੀ ਤਿੰਨ ਪੱਖੇ ਮੌਜੂਦ ਬਣ ਗਈ।
ਅੱਛਾ। ਅੱਛਾ ਅੱਛਾ।
ਤੇ ਆਹ ਇਹ ਇਧਰ ਬਾਂਸ ਪਾ ਦਿੱਤੇ ਨੇ। ਇੱਥੇ ਆਪਾਂ ਰੱਖਾਂ ਇੱਕ ਬਾਰੀ।
ਅੱਛਾ। ਅੱਛਾ।
ਤੇ ਆਹ ਖੁਰਲੀ ਆਪਾਂ ਹਾਂ ਬੱਕਰੀਆਂ ਵਾਸਤੇ, ਬੱਕਰੇ ਨਾਲ ਹੀ ਸਿਸਟਮ
ਅੱਛਾ। ਅੱਛਾ ਅੱਛਾ, ਬੱਕਰੀਆਂ ਵੀ ਨਾਲ ਹੀ? ਅੱਛਾ, ਇੱਧਰ ਡੰਗਰ ਹੋ ਗਏ ਵੱਡੇ, ਇੱਧਰ ਬੱਕਰੀਆਂ ਹੋ ਗਈਆਂ।
ਵਧਾਵਾਂਗੇ ਐ ਨੂੰ ਬਾਹਰ ਨੂੰ ਨਾ।
ਅੱਛਾ।
ਆਵੇ ਉਹ ਬਰਾਂਡਾ ਪਾ ਕੇ ਤੇ ਇੱਥੋਂ ਸਿਸਟਮ ਆ ਵੇ, ਹਰ ਜਗ੍ਹਾ ਆਪਣੀ ਸਾਰੀ ਖੁੱਲੀ ਰਹਿਣੀ ਹੈ।
ਅੱਛਾ ਅੱਛਾ। ਠੀਕ ਹੈ, ਠੀਕ ਹੈ, ਠੀਕ।
ਤੇ ਇੱਥੇ ਬਾਹਰ ਛੱਡਦਾ ਕਰਾਂਗੇ ਖੁੱਲੀਆਂ। ਉਹ ਉੱਥੇ ਆਪਾਂ ਕਰ ਦੇਣਾ ਗੇਟ ਇੱਥੇ ਗੇਟ।
ਠੀਕ ਹੈ। ਅੱਛਾ, ਗੇਟ ਮਾੜਾ ਜਿਹਾ ਵੱਡਾ ਰੱਖ ਲਈ, ਕੱਲ ਨੂੰ ਟਰਾਲੀ ਟਰੋਲੀ ਲੰਘਾਉਣ ਤੋਂ ਜਾਂ ਕਿਵੇਂ?
ਇਹ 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 ਜਿਹੜਾ ਛੋਟਾ ਰੱਖ ਲਾਂਗੇ, ਵੱਡਾ ਗੇਟ ਆਪਾਂ ਉਹ ਰੱਖਾਂਗੇ।
ਅੱਛਾ ਅੱਛਾ, ਦੋ ਗੇਟ ਰੱਖੋਗੇ?
ਹਾਂ, ਵੱਡਾ ਉਹ ਤੂੜੀ ਵਾਲਾ ਉੱਥੋਂ ਰੱਖ ਲਾਂਗੇ।
ਠੀਕ ਠੀਕ। ਚੱਲ ਚੰਗਾ ਭਰਾ ਫਿਰ।
ਚੰਗਾ।